ਰੁਖ਼ ਕਰਾਂਗੇ ਅਗਲੀ ਵੱਡੀ ਖਬਰ ਦਾ। sharmishta panoli ਦੀ ਗ੍ਰਿਫਤਾਰੀ ਤੇ ਸਿਆਸੀ ਬਵਾਲ ਹੋ ਗਿਆ। ਸ਼ਰਮਿਸ਼ਠਾ ਦੇ ਹੱਕ ਦੇ ਵਿੱਚ ਆਈ ਹੈ ਬੀਜੇਪੀ। ਸ਼ਰਮਿਸ਼ਠਾ ਦੀ ਗ੍ਰਿਫਤਾਰੀ ਨੂੰ ਬੀਜੇਪੀ ਨੇ ਗੈਰ ਕਾਨੂੰਨੀ ਦੱਸ ਦਿੱਤਾ ਹੈ। ਆ ਤਾਂ ਸ਼ਰਮਿਸ਼ਠਾ ਦੀ ਸਪੋਰਟ ਦੇ ਵਿੱਚ ਬੀਜੇਪੀ ਸਾਂਸਦ Kangana Ranaut ਵੀ ਆਏ ਨੇ। ਉਹਨਾਂ ਦਾ ਕਹਿਣਾ ਹੈ ਕਿ ਅੱਜ ਦੇ ਨੌਜਵਾਨ ਅਜਿਹੇ ਸ਼ਬਦਾਂ ਦੀ ਵਰਤੋਂ ਕਰਦੇ ਨੇ। ਜੇ ਸ਼ਰਮਿਸ਼ਠਾ ਨੇ ਮਾਫੀ ਮੰਗ ਲਈ ਤਾਂ ਉਸ ਨੂੰ ਪਰੇਸ਼ਾਨ ਨਾ ਕਰੋ। ਸ਼ਰਮਿਸ਼ਠਾ ਨੂੰ ਤੁਰੰਤ ਰਿਹਾਅ ਕੀਤਾ ਜਾਣਾ ਚਾਹੀਦਾ ਹੈ। ਰਿਹਾਈ ਦੀ ਵੀ Kangana Ranaut ਨੇ ਮੰਗ ਕਰ ਦਿੱਤੀ ਹੈ। ਗੁਰੂਗ੍ਰਾਮ ਤੋਂ ਸ਼ਰਮਿਸ਼ਠਾ ਨੂੰ ਕੋਲਕਾਤਾ ਪੁਲਿਸ ਨੇ ਦਰਅਸਲ ਗ੍ਰਿਫਤਾਰ ਕੀਤਾ ਹੈ। ਤੇਰਾਂ ਜੂਨ ਤੱਕ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ ਹੈ। ਇੰਸਟਾਗ੍ਰਾਮ ਇਨਫਲੂਐਂਸਰ ਹੈ sharmishta panoli. ਬਾਈ ਸਾਲਾ ਲਾਅ ਸਟੂਡੈਂਟ ਹੈ ਸ਼ਰਮਿਸ਼ਠਾ। ਸ਼ਰਮਿਸ਼ਠਾ ਤੇ ਫਿਰਕੂ ਟਿੱਪਣੀ ਕਰਨ ਦਾ ਇਲਜ਼ਾਮ ਲੱਗਦਾ ਹੈ। ਸੋਸ਼ਲ ਮੀਡੀਆ ਤੇ ਵੀਡੀਓ ਦੇ ਵਿੱਚ ਫਿਰਕੂ ਬਿਆਨ ਦਿੱਤਾ ਗਿਆ ਸੀ। ਦਰਅਸਲ ਸ਼ਰਮਿਸ਼ਠਾ ਤੇ ਇਲਜ਼ਾਮ ਹੈ ਕਿ ਉਸਨੇ ਭਾਰਤ ਦੇ ਆਪਰੇਸ਼ਨ ਸਿੰਦੂਰ ਬਾਰੇ ਇੱਕ ਇਤਰਾਜ਼ਯੋਗ ਵੀਡੀਓ ਸਾਂਝਾ ਕੀਤਾ ਸੀ। ਬਾਲੀਵੁੱਡ ਅਦਾਕਾਰਾ ਤੇ ਆਪਰੇਸ਼ਨ ਸਿੰਦੂਰ ਤੇ ਚੁੱਪ ਰਹਿਣ ਦਾ ਇਲਜ਼ਾਮ ਲਗਾਇਆ ਜਾਂਦਾ ਹੈ। ਬਾਲੀਵੁੱਡ ਅਦਾਕਾਰਾਂ ਤੇ ਦਰਅਸਲ ਉਸ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ ਕਿ ਆਖਰਕਾਰ ਸਾਰੇ ਚੁੱਪ ਕਿਉਂ ਨੇ। ਵੀਡੀਓ ਦੇ ਵਿੱਚ ਸ਼ਰਮਿਸ਼ਠਾ ਨੇ ਇੱਕ ਮੁਸਲਿਮ ਭਾਈਚਾਰੇ ਤੇ ਟਿੱਪਣੀਆਂ ਕੀਤੀਆਂ। ਜਿਵੇਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ, ਲੋਕਾਂ ਨੇ ਇਤਰਾਜ਼ ਜਤਾਇਆ, ਸੋਸ਼ਲ ਮੀਡੀਆ ਤੇ ਟਰੋਲ ਕੀਤਾ ਗਿਆ ਤੇ ਧਮਕੀ ਭਰੇ ਸੁਨੇਹੇ ਵੀ ਭੇਜੇ ਗਏ। ਇਸ ਤੋਂ ਬਾਅਦ ਸ਼ਰਮਿਸ਼ਠਾ ਨੇ ਵੀਡੀਓ ਹਟਾ ਦਿੱਤਾ ਹੈ ਅਤੇ ਮਾਫੀ ਵੀ ਮੰਗੀ, ਪਰ ਉਦੋਂ ਤੱਕ ਕੋਲਕਾਤਾ ਵਿੱਚ ਉਸ ਦੇ ਖਿਲਾਫ ਸ਼ਿਕਾਇਤ ਦਰਜ ਹੋ ਚੁੱਕੀ ਸੀ। ਅਦਾਲਤ ਨੇ ਸ਼ਰਮਿਸ਼ਠਾ ਦੇ ਖਿਲਾਫ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ ਤੇ ਗੁਰੂਗ੍ਰਾਮ ਤੋਂ ਗ੍ਰਿਫਤਾਰ ਕੀਤਾ ਗਿਆ। ਦੱਸਦੀ ਕਿ sharmishta panoli ਪੁਣੇ ਦੀ ਰਹਿਣ ਵਾਲੀ ਬਾਈ ਸਾਲਾ ਲਾ ਸਟੂਡੈਂਟ ਹੈ। ਸੋਸ਼ਲ ਮੀਡੀਆ ਤੇ ਇੱਕ ਫੇਮਸ ਚਿਹਰਾ ਹੈ। ਤਾਂ ਇਸੇ ਨੂੰ ਲੈ ਕੇ ਹੁਣ ਬੀਜੇਪੀ ਦੇ ਵੱਲੋਂ ਸਿੱਧੇ ਤੌਰ ਤੇ ਸਪੋਰਟ ਕੀਤੀ ਜਾ ਰਹੀ ਹੈ, ਹਮਾਇਤ ਕੀਤੀ ਜਾ ਰਹੀ ਹੈ। ਬੀਜੇਪੀ ਦੇ ਜੋ ਸਾਂਸਦ ਨੇ Kangana Ranaut, ਉਹ ਵੀ ਸਪੋਰਟ ਦੇ ਵਿੱਚ ਉਤਰੇ ਨੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਧਰਮਵੀਰ ਸ਼ਰਮਾ ਜੁੜੇ ਹੋਏ ਨੇ। ਧਰਮਵੀਰ, ਪੂਰਾ ਮਾਮਲਾ ਵੀ ਸਮਝਣਾ ਚਾਹਾਂਗੇ ਤੁਹਾਨੂੰ, ਸਿੱਧੇ ਤੌਰ ਤੇ ਬੀਜੇਪੀ ਵੱਲੋਂ ਸਪੋਰਟ ਵੀ ਕੀਤੀ ਜਾ ਰਹੀ ਹੈ।
आ, बिल्कुल, देखिए, जो पहलगाम जो आतंकी हमला हुआ था उसके बाद sharmishta panoli जो है उसने एक ट्वीट किया था। उस ट्वीट के माध्यम से और इंस्टाग्राम पे जो उसने लिखा था, पोस्ट किया था, उसमें सीधे तौर पर उसने ये कहा था कि बॉलीवुड के जो चुनिंदा जो चेहरे हैं, जो बड़े अपने आप में स्टार जो है, वो इस तरह की आतंकी घटनाओं पर कोई भी ट्वीट नहीं करते हैं, कोई भी इंस्टाग्राम पर नहीं लिखते हैं, कोई एक तरह से अपना रोष व्यक्त नहीं करते हैं। इसको लेकर के उसने एक तरह से ये इंस्टाग्राम पर पोस्ट किया था और उसके बाद से काफी विवाद हुआ। उसको लेकर उसके बाद जो है शर्मिष्ठा जो पनोली है उसको लगातार धमकियां मिलती रही, उसके परिवार को भी धमकियां मिली। हालांकि उसने ना सिर्फ वो पोस्ट को हटा दिया था बल्कि माफी भी मांग ली थी। इसके बावजूद भी उसको जब धमकियां मिली तो उसके परिवार ने कोलकाता छोड़ दिया, गुरुग्राम में आके वो रहने लगी। कई बार पुलिस ने उसे बुलाया, जब वो नहीं गई पुलिस के पास तो उसके बाद अदालत ने गिरफ्तारी वारंट जारी किया और अब उसे गुरुग्राम से गिरफ्तार कर लिया गया है। हालांकि बीजेपी के कई सारे जो लोग हैं, नेता हैं, वो उसके पक्ष में है। वो ये कह रहे हैं कि उसने कुछ भी गलत नहीं लिखा था, जो लिखा वो उसने ठीक लिखा था। लेकिन अब उसका सपोर्ट जो है कहीं ना कहीं किया जा रहा है, कई लोग कर रहे हैं, सोशल मीडिया पर बहुत से लोग उसके सपोर्ट में उतर आए हैं। अब देखना होगा कि आगे की कार्रवाई किस तरह की होती है। लेकिन जो शर्मिष्ठा है उसने लगातार ये सवाल उठाया था कि आखिरकार बॉलीवुड के जो बड़े जो अभिनेता है, खासतौर से एक धर्म विशेष के, वो इस तरह की घटनाओं पर क्यों नहीं अपना रोष व्यक्त करते हैं, क्यों नहीं अपनी पोस्ट करते हैं, उसको लेकर के विवाद हुआ था।
ਜੀ ਹਾਂ, ਠੀਕ ਹੈ ਤਰਨਵੀਰ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਰੁਖ ਕਰਾਂਗੇ ਅਗਲੀ ਖਬਰ ਦਾ। ਪਾਕਿਸਤਾਨ ਦੇ ਲਈ ਜਾਸੂਸੀ ਦੇ ਮਾਮਲੇ ਦੇ ਵਿੱਚ ਐਨਆਈਏ ਨੇ ਵੱਡੀ ਰੇਡ ਕੀਤੀ। ਅੱਠ ਸੂਬਿਆਂ ਦੇ ਵਿੱਚ ਪੰਦਰਾਂ ਟਿਕਾਣਿਆਂ ਤੇ ਐਨਆਈਏ ਦੀ ਰੇਡ ਹੋਈ ਹੈ। ਹਰਿਆਣਾ, ਦਿੱਲੀ, ਮੁੰਬਈ ਦੇ ਵਿੱਚ ਲਗਾਤਾਰ ਛਾਪੇ ਮਾਰੇ ਜਾ ਰਹੇ ਨੇ। ਤਾਂ ਐਨਆਈਏ ਦੇ ਵੱਲੋਂ ਲਗਾਤਾਰ ਇਸ ਕੇਸ ਦੇ ਵਿੱਚ ਐਕਸ਼ਨ ਕੀਤਾ ਜਾ ਰਿਹਾ। ਪਾਕਿਸਤਾਨ ਦੇ ਲਈ ਜਾਸੂਸੀ ਦੇ ਮਾਮਲੇ ਦੇ ਵਿੱਚ ਦਰਅਸਲ ਐਨਆਈਏ ਦੇ ਵੱਲੋਂ ਇਹ ਵੱਡਾ ਐਕਸ਼ਨ ਕੀਤਾ ਜਾ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਗੱਲ ਕਰੀਏ ਤਾਂ ਭਾਰਤ ਦੇ ਵਿੱਚੋਂ ਕਈ ਜਗ੍ਹਾਵਾਂ ਤੋਂ, ਕਈ ਸੂਬਿਆਂ ਦੇ ਵਿੱਚ ਜਾਸੂਸੀ ਦੇ ਇਲਜ਼ਾਮਾਂ ਦੇ ਵਿੱਚ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਲਗਾਤਾਰ ਉਹਨਾਂ ਲੋਕਾਂ ਤੋਂ ਜਿਨ੍ਹਾਂ ਤੇ ਜਾਸੂਸੀ ਦੇ ਇਲਜ਼ਾਮ ਲੱਗੇ ਨੇ, ਜਿੱਥੇ ਕਿ ਪੁੱਛਗਿੱਛ ਕੀਤੀ ਜਾ ਰਹੀ, ਤੇ ਇਸ ਦੇ ਵਿਚਾਲੇ ਪਾਕਿਸਤਾਨ ਦੀ ਜਾਸੂਸੀ ਦੇ ਮਾਮਲੇ ਦੇ ਵਿੱਚ ਐਨਆਈਏ ਦੀ ਵੱਡੀ ਛਾਪੇਮਾਰੀ ਜਾਰੀ ਹੈ। ਅੱਠ ਸੂਬਿਆਂ ਦੇ ਵਿੱਚ ਪੰਦਰਾਂ ਟਿਕਾਣਿਆਂ ਤੇ ਰੇਡ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਹਰਿਆਣਾ ਵੀ ਹੈ, ਦਿੱਲੀ ਹੈ, ਇਸ ਤੋਂ ਇਲਾਵਾ ਮੁੰਬਈ ਦੇ ਵਿੱਚ ਵੀ ਐਨਆਈਏ ਦੀਆਂ ਟੀਮਾਂ ਦੇ ਵੱਲੋਂ ਛਾਪੇ ਮਾਰੇ ਜਾ ਰਹੇ ਨੇ, ਕਿਉਂਕਿ ਆਪਣੇ ਆਪ ਦੇ ਵਿੱਚ ਵੱਡਾ ਜਾਂਚ ਦਾ ਸਵਾਲ ਹੈ ਕਿ ਕਿਵੇਂ ਜਾਸੂਸੀ ਦੇ ਜਿਨ੍ਹਾਂ ਤੇ ਇਲਜ਼ਾਮ ਲੱਗੇ, ਕਿਵੇਂ ਪਾਕਿਸਤਾਨ ਦੇ ਆਈਐਸਆਈ ਦੇ ਸੰਪਰਕ ਦੇ ਵਿੱਚ ਆਉਂਦੇ ਨੇ, ਕਿਵੇਂ ਉਹਨਾਂ ਦੇ ਵੱਲੋਂ ਪੂਰੀ ਖੁਫੀਆ ਜਾਣਕਾਰੀ ਜੋ ਕਿ ਸਾਂਝੀ ਕੀਤੀ ਜਾਂਦੀ ਹੈ। ਤੇ ਇਸ ਨੂੰ ਲੈ ਕੇ ਹੁਣ ਐਨਆਈਏ ਦੇ ਵੱਲੋਂ ਆਪਣੇ ਪੱਧਰ ਤੇ ਪੂਰੇ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਅੱਠ ਸੂਬਿਆਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਹਰਿਆਣਾ ਵੀ ਹੈ, ਦਿੱਲੀ ਹੈ, ਇਸ ਤੋਂ ਇਲਾਵਾ ਮੁੰਬਈ ਹੈ, ਜਿੱਥੇ ਕਿ ਪੰਦਰਾਂ ਟਿਕਾਣਿਆਂ ਤੇ ਐਨਆਈਏ ਦੀਆਂ ਵੱਖ-ਵੱਖ ਟੀਮਾਂ ਦੇ ਵੱਲੋਂ ਰੇਡ ਕੀਤੀ ਜਾ ਰਹੀ। ਤਾਂ ਪਾਕਿਸਤਾਨ ਦੇ ਲਈ ਜਾਸੂਸੀ ਦੇ ਮਾਮਲੇ ਦੇ ਵਿੱਚ ਐਨਆਈਏ ਦਾ ਵੱਡਾ ਐਕਸ਼ਨ ਨਜ਼ਰ ਆ ਰਿਹਾ। ਅੱਠ ਸੂਬਿਆਂ ਦੇ ਵਿੱਚ ਪੰਦਰਾਂ ਟਿਕਾਣਿਆਂ ਤੇ ਦਰਅਸਲ ਇਹ ਰੇਡ ਕੀਤੀ ਜਾ ਰਹੀ। ਗੱਲ ਕਰਾਂਗੇ ਕਿਸਾਨਾਂ ਦੀ ਝੋਨੇ ਦੀ ਫਸਲ ਦੀ। ਪੰਜਾਬ ਦੇ ਵਿੱਚ ਅੱਜ ਤੋਂ ਝੋਨੇ ਦੀ ਲਵਾਈ ਸ਼ੁਰੂ ਹੋ ਗਈ ਹੈ। ਪਹਿਲੇ ਜ਼ੋਨ ਦੇ ਵਿੱਚ ਫਰੀਦਕੋਟ, ਬਠਿੰਡਾ, ਮੁਕਤਸਰ, ਫਾਜ਼ਿਲਕਾ, ਫਿਰੋਜ਼ਪੁਰ ਦੇ ਵਿੱਚ ਅੱਜ ਤੋਂ ਝੋਨੇ ਦੀ ਲਵਾਈ ਸ਼ੁਰੂ ਹੋਈ ਹੈ। ਝੋਨੇ ਦੀ ਲਵਾਈ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਪ੍ਰਬੰਧ ਕੀਤੇ ਗਏ ਨੇ। ਕਿਸਾਨਾਂ ਨੂੰ ਰੋਜ਼ਾਨਾ ਅੱਠ ਘੰਟੇ ਬਿਜਲੀ ਦੇਣ ਦਾ ਪ੍ਰਬੰਧ ਕੀਤਾ ਗਿਆ। ਝੋਨੇ ਦੀ ਲਵਾਈ ਦੇ ਲਈ ਤਿੰਨ ਜ਼ੋਨਾਂ ਦੇ ਵਿੱਚ ਪੰਜਾਬ ਨੂੰ ਵੰਡਿਆ ਗਿਆ। ਪਿਛਲੇ ਸਾਲ ਦੇ ਨਾਲੋਂ ਦਸ ਦਿਨ ਪਹਿਲਾਂ ਲਵਾਈ ਸ਼ੁਰੂ ਹੋਈ ਹੈ, ਕਿਉਂਕਿ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਗਿਆਰਾਂ ਜੂਨ ਨੂੰ ਝੋਨੇ ਦੀ ਲਵਾਈ ਸ਼ੁਰੂ ਹੋਈ ਸੀ। ਪੰਦਰਾਂ ਮਈ ਤੋਂ ਹਾਲਾਂਕਿ ਝੋਨੇ ਦੀ ਸਿੱਧੀ ਬਿਜਾਈ ਸ਼ੁਰੂ ਹੋਈ ਸੀ। ਤਾਂ ਅੱਜ ਤੋਂ ਝੋਨੇ ਦਾ ਸੀਜ਼ਨ ਜੋ ਕਿ ਸ਼ੁਰੂ ਹੋ ਚੁੱਕਾ ਹੈ। ਆ ਜੋ ਕਿ ਰਵਾਇਤੀ ਤਰੀਕੇ ਨਾਲ ਜਿਸ ਤਰੀਕੇ ਨਾਲ ਝੋਨਾ ਲਗਾਇਆ ਜਾਂਦਾ, ਉਸ ਦਾ ਸੀਜ਼ਨ ਅੱਜ ਤੋਂ ਸ਼ੁਰੂ ਹੋਇਆ। ਹਾਲਾਂਕਿ ਸਿੱਧੀ ਬਿਜਾਈ ਦੀ ਗੱਲ ਕਰੀਏ ਤਾਂ ਪੰਦਰਾਂ ਮਈ ਤੋਂ ਉਸ ਦਾ ਆਗਾਜ਼ ਹੋਇਆ ਸੀ। ਪਹਿਲੇ ਜ਼ੋਨ ਦੇ ਵਿੱਚ ਯਾਨੀ ਕਿ ਅੱਜ ਫਰੀਦਕੋਟ, ਬਠਿੰਡਾ, ਮੁਕਤਸਰ, ਫਾਜ਼ਿਲਕਾ ਤੇ ਫਿਰੋਜ਼ਪੁਰ ਦੇ ਕਿਸਾਨ ਖੇਤਾਂ ਦੇ ਵਿੱਚ ਝੋਨਾ ਲਗਾ ਰਹੇ ਨੇ। ਤਾਂ ਸਰਕਾਰ ਦਾ ਇਹ ਦਾਅਵਾ ਹੈ ਕਿ ਕਿਸਾਨਾਂ ਨੂੰ ਨਿਰਵਿਘਨ ਅੱਠ ਘੰਟੇ ਬਿਜਲੀ ਦੀ ਸਪਲਾਈ ਦਿੱਤੀ ਜਾਵੇਗੀ।
ਤਾਂ ਉਧਰ ਪੰਜਾਬ ਦੇ ਵਿੱਚ ਲਗਾਤਾਰ ਨਾੜ ਸਾੜਨ ਦੇ ਮਾਮਲੇ ਵਧ ਰਹੇ ਨੇ। ਦਸ ਹਜ਼ਾਰ ਇੱਕ ਸੌ ਉਨਾਨਵੇਂ ਤੱਕ ਪੰਜਾਬ ਦੇ ਵਿੱਚ ਨਾੜ ਸਾੜਨ ਦੇ ਮਾਮਲੇ ਪਹੁੰਚੇ ਨੇ। ਅੰਮ੍ਰਿਤਸਰ ਦੇ ਵਿੱਚ ਨਾੜ ਸਾੜਨ ਦੇ ਸਭ ਤੋਂ ਵੱਧ ਗਿਆਰਾਂ ਸੌ ਦੋ ਕੇਸ ਸਾਹਮਣੇ ਆਏ। ਮੋਗਾ ਦੇ ਵਿੱਚ ਅੱਠ ਸੌ ਤਰੇਹਠ ਤੇ ਗੁਰਦਾਸਪੁਰ ਦੇ ਵਿੱਚ ਅੱਠ ਸੌ ਛਪੰਜਾ ਕੇਸ ਨਾੜ ਸਾੜਨ ਦੇ ਸਾਹਮਣੇ ਆਏ ਨੇ। ਤਾਂ ਪੰਜਾਬ ਦੇ ਵਿੱਚ ਲਗਾਤਾਰ ਨਾੜ ਸਾੜਨ ਦੇ ਮਾਮਲੇ ਜੋ ਕਿ ਵਧਦੇ ਹੋਏ ਨਜ਼ਰ ਆ ਰਹੇ ਨੇ। ਸਾਰੇ ਇਸ ਗੱਲ ਨੂੰ ਸਮਝਦੇ ਨੇ ਕਿ ਜਦੋਂ ਕਿਸਾਨਾਂ ਦੇ ਵੱਲੋਂ ਕਣਕ ਦੀ ਵਾਢੀ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਜਿਹੜਾ ਕਿ ਨਾੜ ਬਚਦਾ ਹੈ ਤਾਂ ਖੇਤਾਂ ਦੇ ਵਿੱਚ ਨਾੜ ਨੂੰ ਅੱਗ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਇੱਕ ਪਾਸੇ ਝੋਨੇ ਦੀ ਪਰਾਲੀ ਦਾ ਵੱਡਾ ਮੁੱਦਾ ਹੈ, ਪਰਾਲੀ ਨੂੰ ਅੱਗ ਦੇ ਹਵਾਲੇ ਕੀਤਾ ਜਾਂਦਾ ਹੈ, ਉਹ ਵੀ ਇੱਕ ਬਹੁਤ ਵੱਡਾ ਮੁੱਦਾ ਉਸ ਸੀਜ਼ਨ ਦੇ ਵਿੱਚ ਬਣਦਾ। ਦੂਜੇ ਪਾਸੇ ਕਣਕ ਦੇ ਜੇਕਰ ਨਾੜ ਦੀ ਗੱਲ ਕੀਤੀ ਜਾਵੇ ਤਾਂ ਇਹ ਅੰਕੜਾ ਕਿਵੇਂ ਤੇਜ਼ੀ ਦੇ ਨਾਲ ਹਰ ਸੀਜ਼ਨ ਦੇ ਵਿੱਚ ਵਾਧਾ ਹੋਇਆ ਨਜ਼ਰ ਆ ਰਿਹਾ ਹੈ, ਇਸ ਗ੍ਰਾਫਿਕ ਦੇ ਜ਼ਰੀਏ ਸਮਝਿਆ ਜਾ ਸਕਦਾ ਹੈ ਕਿ ਇਸ ਵਾਰ ਜੇਕਰ ਕਣਕ ਦੇ ਸੀਜ਼ਨ ਦੀ, ਫਸਲ ਦੇ ਸੀਜ਼ਨ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਗਿਆਰਾਂ ਸੌ ਦੋ ਜਗ੍ਹਾਵਾਂ ਤੇ ਨਾੜ ਨੂੰ ਅੱਗ ਦੇ ਹਵਾਲੇ ਕੀਤਾ ਗਿਆ। ਮੋਗਾ ਦੇ ਵਿੱਚ ਨਾੜ ਸਾੜਨ ਦੇ ਅੱਠ ਸੌ ਤਰੇਹਠ ਮਾਮਲੇ ਸਾਹਮਣੇ ਆਏ, ਗੁਰਦਾਸਪੁਰ ਦੇ ਵਿੱਚ ਅੱਠ ਸੌ ਛਪੰਜਾ, ਇਸ ਤੋਂ ਇਲਾਵਾ ਫਿਰੋਜ਼ਪੁਰ ਦੇ ਵਿੱਚ ਸੱਤ ਸੌ ਬਿਆਲੀ ਮਾਮਲੇ ਸਾਹਮਣੇ ਆਏ ਨੇ। ਇਕੱਤੀ ਮਈ ਤੱਕ ਦੇ ਦਰਅਸਲ ਇਹ ਅੰਕੜੇ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਰਹੇ ਹਾਂ, ਕਿਉਂਕਿ ਜਦੋਂ ਨਾੜ ਨੂੰ ਅੱਗ ਦੇ ਹਵਾਲੇ ਕੀਤਾ ਜਾਂਦਾ, ਕਿੱਥੇ ਕਿ ਧੂੰਆਂ ਨਿਕਲਦਾ, ਪੋਲੂਸ਼ਨ ਹੁੰਦਾ, ਤਾਂ ਉੱਥੇ ਕਈ ਵਾਰ ਪਿੰਡਾਂ ਦੇ ਵਿੱਚ ਕਈ ਰੋਡ ਤੇ, ਸੜਕਾਂ ਤੇ ਕਈ ਤਰੀਕੇ ਦੇ ਹਾਦਸੇ ਦੀ ਵੀ ਵਜ੍ਹਾ ਬਣ ਜਾਂਦਾ ਹੈ। ਮੰਨ ਲਓ ਵਿੱਚੋਂ ਦੀ ਕੋਈ ਰੋਡ ਨਿਕਲ ਰਹੀ ਹੈ, ਦੋਵੇਂ ਪਾਸੇ ਨਾੜ ਨੂੰ ਅੱਗ ਦੇ ਹਵਾਲੇ ਕੀਤਾ ਗਿਆ ਤਾਂ ਵਿਜ਼ੀਬਿਲਟੀ ਬਹੁਤ ਘੱਟ ਜਾਂਦੀ ਹੈ ਤੇ ਕਈ ਵਾਰ ਇਸ ਤਰੀਕੇ ਦੇ ਨਾਲ ਹਾਦਸੇ ਵੀ ਵਾਪਰ ਜਾਂਦੇ ਨੇ। ਅਗਲੀ ਖਬਰ ਫਰਜ਼ੀ ਫਗਵਾੜਾ ਦੇ ਵਿੱਚ ਫਰਜ਼ੀ ਐਨਕਾਊਂਟਰ ਦੇ ਮਾਮਲੇ ਦੇ ਨਾਲ ਜੁੜੀ ਹੋਈ ਹੈ। ਬੱਤੀ ਸਾਲਾਂ ਦੇ ਬਾਅਦ ਪਰਿਵਾਰ ਨੂੰ ਆਖਰਕਾਰ ਇਨਸਾਫ ਮਿਲਿਆ। ਸੀਬੀਆਈ ਕੋਰਟ ਨੇ ਤਿੰਨ ਪੁਲਿਸ ਅਫਸਰਾਂ ਨੂੰ ਸਜ਼ਾ ਸੁਣਾ ਦਿੱਤੀ ਹੈ। ਇੰਸਪੈਕਟਰ ਤੇ ਐਸਆਈ ਨੂੰ ਅੱਠ ਅੱਠ ਸਾਲ ਦੀ ਸਜ਼ਾ ਸੁਣਾਈ ਗਈ ਹੈ। ਐਸਐਚਓ ਨੂੰ ਤਿੰਨ ਸਾਲਾਂ ਦੀ ਸਜ਼ਾ ਦਾ ਐਲਾਨ ਕੀਤਾ ਗਿਆ ਹੈ। ਦਰਅਸਲ ਉੱਨੀ ਸੌ ਤਰਾਨਵੇਂ ਦੇ ਵਿੱਚ ਫਰਜ਼ੀ ਐਨਕਾਊਂਟਰ ਹੋਇਆ ਸੀ। ਬਲਵਿੰਦਰ ਸਿੰਘ ਤੇ ਬਲਵੀਰ ਸਿੰਘ ਦਾ ਐਨਕਾਊਂਟਰ ਕੀਤਾ ਗਿਆ ਸੀ ਤੇ ਇਸੇ ਕੇਸ ਦੇ ਵਿੱਚ ਆਖਰਕਾਰ ਕੋਰਟ ਦਾ ਇਹ ਵੱਡਾ ਫੈਸਲਾ ਆਇਆ। ਬੱਤੀ ਸਾਲਾਂ ਦੇ ਬਾਅਦ ਪਰਿਵਾਰ ਨੂੰ ਆਖਰਕਾਰ ਇਨਸਾਫ ਮਿਲਿਆ। ਸੀਬੀਆਈ ਕੋਰਟ ਨੇ ਤਿੰਨ ਪੁਲਿਸ ਅਫਸਰਾਂ ਨੂੰ ਸਜ਼ਾ ਸੁਣਾਈ ਹੈ। ਇੰਸਪੈਕਟਰ ਤੇ ਐਸਆਈ ਨੂੰ ਅੱਠ ਅੱਠ ਸਾਲ ਦੀ ਸਜ਼ਾ ਸੁਣਾਈ ਗਈ ਹੈ ਤੇ ਐਸਐਚਓ ਨੂੰ ਤਿੰਨ ਸਾਲਾਂ ਦੀ ਸਜ਼ਾ ਦਾ ਕੋਰਟ ਦੇ ਵੱਲੋਂ ਐਲਾਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਸਾਲ ਉੱਨੀ ਸੌ ਤਰਾਨਵੇਂ ਦੇ ਵਿੱਚ ਇਹ ਫਰਜ਼ੀ ਐਨਕਾਊਂਟਰ ਦਾ ਇਹ ਪੂਰਾ ਮਾਮਲਾ ਲਗਾਤਾਰ ਕੋਰਟ ਦੇ ਵਿੱਚ ਇਹ ਕੇਸ ਚੱਲ ਰਿਹਾ ਸੀਗਾ ਤੇ ਬੱਤੀ ਸਾਲਾਂ ਦੇ ਬਾਅਦ ਕੋਰਟ ਦੇ ਵੱਲੋਂ ਆਪਣਾ ਵੱਡਾ ਫੈਸਲਾ ਸੁਣਾਇਆ ਗਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜ ਚੁੱਕੇ ਨੇ। ਮਨੋਜ, ਫਰਜ਼ੀ ਐਨਕਾਊਂਟਰ ਮਾਮਲੇ ਦੇ ਵਿੱਚ ਕੋਰਟ ਦਾ ਇਹ ਵੱਡਾ ਫੈਸਲਾ ਆਇਆ, ਕੀ ਕੋਈ ਜਾਣਕਾਰੀ?
ਦੇਖੋ ਪਰਮਿੰਦਰ, ਇਸ ਦੇ ਵਿੱਚ ਸੀਬੀਆਈ ਕੋਰਟ ਦਾ ਇਹ ਫੈਸਲਾ ਆਇਆ ਸਤਾਈ ਮਾਰਚ ਉੱਨੀ ਸੌ ਤਰਾਨਵੇਂ ਦੀ ਇਹ ਗੱਲ ਹੈ। ਰਾਵਲਪਿੰਡੀ ਦਾ ਇੱਕ ਪਿੰਡ ਹੈ, ਉਹਦੇ ਵਿੱਚ ਪਲਵਿੰਦਰ ਨਾਂ ਦਾ ਇੱਕ ਮੁੰਡਾ ਸੀਗਾ, ਉਹਨੂੰ ਘਰ ਤੋਂ ਉਠਾਇਆ ਗਿਆ ਸੀਗਾ ਔਰ ਉਸੇ ਦਿਨ ਸੇਮ ਡੇ ਫਗਵਾੜੇ ਦਾ ਇੱਕ ਪਿੰਡ ਸੀਗਾ ਧਾੜੇ, ਉਹਦੇ ਵਿੱਚ ਬਲਬੀਰ ਸਿੰਘ ਨੂੰ ਉਠਾਇਆ ਗਿਆ ਸੀਗਾ। ਹਾਲਾਂਕਿ ਦੱਸਿਆ ਜਾ ਰਿਹਾ ਕਿ ਉਸ ਟਾਈਮ ਜਿਹੜੇ ਮਨਜੀਤ ਸਿੰਘ ਸੀਗੇ ਐਸਐਚਓ, ਉਹਨਾਂ ਵੱਲੋਂ ਉਠਾਇਆ ਗਿਆ ਸੀਗਾ ਔਰ ਕਾਫੀ ਟਾਈਮ ਇਲੀਗਲ ਜਿਹੜਾ ਡਿਟੇਨ ਕਰਕੇ ਰੱਖਿਆ ਗਿਆ ਸੀਗਾ ਫਗਵਾੜੇ ਥਾਣੇ ਦੇ ਵਿੱਚ। ਹਾਲਾਂਕਿ ਹੁਣ ਤੱਕ ਦੀ ਜਿਹੜੀ ਜਾਣਕਾਰੀ ਸੀਬੀਆਈ ਨੇ ਆਪਣੇ ਉਹਦੇ ਵਿੱਚ ਲਿਖਿਆ ਗਿਆ ਕਿ ਪੁਲਿਸ ਨੇ ਉਸ ਟਾਈਮ ਜਿਹੜਾ ਐਲੀਗੇਸ਼ਨ ਲਾਇਆ ਸੀਗਾ ਕਿ ਇਲਜ਼ਾਮ ਲਾਏ ਸੀ ਕਿ ਚੋਰੀ ਦੇ ਮਾਮਲੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਇਹਨਾਂ ਦੇ ਕੋਲੋਂ ਸਕੂਟਰ ਤੇ ਜਿਹੜੀ ਗੋਲਡ ਦੀ ਚੇਨਾ ਉਹ ਰਿਕਵਰ ਕੀਤੀ ਗਈ ਹੈ। ਲੇਕਿਨ ਕੁਝ ਹੀ ਘੰਟਿਆਂ ਬਾਅਦ ਪੁਲਿਸ ਨੇ ਦਾਅਵਾ ਕੀਤਾ ਕਿ ਪਲਵਿੰਦਰ ਤੇ ਬਲਵੀਰ ਇਹ ਦੋਨਾਂ ਕੋਲੋਂ ਹਥਿਆਰ ਤੇ ਗੋਲਾ ਬਾਰੂਦ ਬਰਾਮਦ ਕਰਨ ਜਾ ਰਹੇ ਸੀ ਤੇ ਉੱਥੋਂ ਫਰਾਰ ਹੋ ਗਏ, ਲੇਕਿਨ ਉਸ ਤੋਂ ਬਾਅਦ ਇਹਨਾਂ ਨੂੰ ਮੁੱਠਭੇੜ 'ਚ ਮਾਰੇ ਗਏ। ਇਸ ਤਰ੍ਹਾਂ ਦੀ ਜਿਹੜੀ ਚੀਜ਼ਾਂ ਹੋਈ ਸੀ ਔਰ ਉਸ ਤੋਂ ਬਾਅਦ ਪਰਿਵਾਰਕ ਵੱਲੋਂ ਨੇ ਇਹ ਸਾਰਾ ਹਾਈ ਕੋਰਟ ਦੇ ਵਿੱਚ ਪਾਇਆ ਸੀਗਾ।
ਠੀਕ ਹੈ
ਉੱਨੀ ਸੌ ਪਚਾਨਵੇਂ ਦੇ ਵਿੱਚ ਪਲਵਿੰਦਰ ਦੇ ਜਿਹੜੇ ਪਿਤਾ ਨੇ ਉਹਨਾਂ ਵੱਲੋਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਯਾਚਿਕਾ ਦਾਇਰ ਕੀਤੀ ਗਈ ਸੀ, ਜਿਸ ਤੋਂ ਬਾਅਦ ਦੋ ਹਜ਼ਾਰ ਪੰਜ ਦੇ ਵਿੱਚ ਇਹ ਸੀਬੀਆਈ ਦੇ ਵਿੱਚ ਕੇਸ ਆਇਆ ਸੀਗਾ ਔਰ ਲਗਾਤਾਰ ਉਸ ਟਾਈਮ ਤੋਂ ਲੈ ਕੇ ਹੁਣ ਤੱਕ ਦੀ ਅਸੀਂ ਗੱਲ ਕਰ ਲਈਏ, ਦੇਖੋ ਉੱਨੀ ਸੌ ਤਰਾਨਵੇਂ ਤੋਂ ਲੈ ਕੇ ਹੁਣ ਜਾ ਕੇ ਇਹ ਫੈਸਲਾ ਆਇਆ ਔਰ ਉਸ ਤੋਂ ਬਾਅਦ ਹੁਣ ਇਹਨਾਂ ਨੂੰ ਜਿਹੜਾ ਹੈਗਾ ਕਈ ਜਿਹੜੀ ਹੈਗੀ ਚੀਜ਼ਾਂ ਨੂੰ ਲੈ ਕੇ ਸਜ਼ਾ ਦਿੱਤੀ।
ਜੀ, ਠੀਕ ਹੈ ਮਨੋਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਫਗਵਾੜਾ ਦੇ ਵਿੱਚ ਫਰਜ਼ੀ ਐਨਕਾਊਂਟਰ ਦਾ ਪੂਰਾ ਮਾਮਲਾ ਹੈ। ਬੱਤੀ ਸਾਲਾਂ ਦੇ ਬਾਅਦ ਪਰਿਵਾਰ ਨੂੰ ਇਨਸਾਫ ਮਿਲਿਆ। ਸੀਬੀਆਈ ਕੋਰਟ ਨੇ ਤਿੰਨ ਪੁਲਿਸ ਅਫਸਰਾਂ ਨੂੰ ਸਜ਼ਾ ਸੁਣਾਈ ਹੈ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਕਰੋਨਾ ਦੀ। ਭਾਰਤ ਦੇ ਵਿੱਚ ਤੇਜ਼ ਰਫ਼ਤਾਰ ਦੇ ਨਾਲ ਕਰੋਨਾ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਦੇਸ਼ ਦੇ ਵਿੱਚ ਐਕਟਿਵ ਕੇਸਾਂ ਦਾ ਅੰਕੜਾ ਤਿੰਨ ਹਜ਼ਾਰ ਤੋਂ ਪਾਰ ਪਹੁੰਚ ਚੁੱਕਾ ਹੈ। ਪਿਛਲੇ ਚੌਵੀ ਘੰਟਿਆਂ ਦੇ ਵਿੱਚ ਕਰੋਨਾ ਦੇ ਛੇ ਸੌ ਪਚਾਸੀ ਨਵੇਂ ਮਾਮਲੇ ਸਾਹਮਣੇ ਆਏ ਨੇ। ਚੌਵੀ ਘੰਟਿਆਂ ਦੇ ਵਿੱਚ ਚਾਰ ਲੋਕਾਂ ਦੀ ਕਰੋਨਾ ਦੇ ਕਾਰਨ ਮੌਤ ਹੋਈ ਹੈ। ਕੇਰਲ ਦੇ ਵਿੱਚ ਸਭ ਤੋਂ ਵੱਧ ਤੇਰਾਂ ਸੌ ਛੱਤੀ ਐਕਟਿਵ ਮਾਮਲੇ ਨੇ ਕਰੋਨਾ ਦੇ। ਮਹਾਰਾਸ਼ਟਰ ਦੇ ਵਿੱਚ ਕੋਵਿਡ ਦੇ ਚਾਰ ਸੌ ਸਤਾਹਠ ਮਾਮਲੇ ਸਾਹਮਣੇ ਆ ਚੁੱਕੇ ਨੇ। ਦਿੱਲੀ ਦੇ ਵਿੱਚ ਤਿੰਨ ਸੌ ਪਝੱਤਰ ਕਰੋਨਾ ਦੇ ਐਕਟਿਵ ਕੇਸ ਨੇ। ਗੁਜਰਾਤ ਦੇ ਵਿੱਚ ਦੋ ਸੌ ਪੈਂਹਠ ਕਰੋਨਾ ਦੇ ਮਾਮਲੇ ਹੁਣ ਤੱਕ ਦਰਜ ਕੀਤੇ ਗਏ ਨੇ। ਹਰਿਆਣਾ ਦੀ ਗੱਲ ਕਰੀਏ ਤਾਂ ਹਰਿਆਣਾ ਦੇ ਵਿੱਚ ਤੀਹ, ਜਦਕਿ ਪੰਜਾਬ ਦੇ ਵਿੱਚ ਪੰਜ ਐਕਟਿਵ ਕੇਸ ਨੇ। ਤਾਂ ਪੂਰੇ ਭਾਰਤ ਦੀ ਗੱਲ ਕਰੀਏ ਤਾਂ ਕਾਫੀ ਤੇਜ਼ ਰਫ਼ਤਾਰ ਦੇ ਨਾਲ ਕਰੋਨਾ ਪੈਰ ਪਸਾਰਦਾ ਹੋਇਆ ਨਜ਼ਰ ਆ ਰਿਹਾ। ਲਗਾਤਾਰ ਕੇਸਾਂ ਦੇ ਵਿੱਚ ਇਜ਼ਾਫਾ ਹੋ ਰਿਹਾ। ਦੇਸ਼ ਦੇ ਵਿੱਚ ਐਕਟਿਵ ਕੇਸਾਂ ਦਾ ਅੰਕੜਾ ਤਿੰਨ ਹਜ਼ਾਰ ਤੋਂ ਵੀ ਪਾਰ ਕਰ ਚੁੱਕਾ ਹੈ। ਪਿਛਲੇ ਚੌਵੀ ਘੰਟਿਆਂ ਦੀ ਗੱਲ ਕਰੀਏ, ਚੌਵੀ ਘੰਟਿਆਂ ਦੇ ਵਿੱਚ ਕਰੋਨਾ ਦੇ ਛੇ ਸੌ ਪਚਾਸੀ ਨਵੇਂ ਮਾਮਲੇ ਸਾਹਮਣੇ ਆਏ ਨੇ। ਤੁਹਾਨੂੰ ਗ੍ਰਾਫਿਕਸ ਦੇ ਜ਼ਰੀਏ ਵੀ ਜਾਣਕਾਰੀ ਦੇ ਰਹੇ ਹਾਂ ਕਿ ਪੱਚੀ ਮਈ ਨੂੰ, ਇਸ ਤੋਂ ਪਹਿਲਾਂ ਜੇਕਰ ਬਾਈ ਮਈ ਦੀ ਗੱਲ ਕਰੀਏ ਤਾਂ ਦੋ ਸੌ ਸਤਵੰਜਾ ਮਾਮਲੇ ਸੀ। ਉਸ ਤੋਂ ਬਾਅਦ ਛੱਬੀ ਮਈ ਨੂੰ ਇੱਕ ਹਜ਼ਾਰ ਦਸ ਤੇ ਮਾਮਲੇ ਪਹੁੰਚ ਜਾਂਦੇ ਨੇ। ਇਹ ਗ੍ਰਾਫ ਵੇਖਿਆ ਜਾ ਸਕਦਾ ਕਿ ਕਿਵੇਂ ਤੇਜ਼ੀ ਦੇ ਨਾਲ ਕਰੋਨਾ ਦੇ ਕੇਸ ਵਧਦੇ ਹੋਏ ਨਜ਼ਰ ਆ ਰਹੇ ਨੇ। ਇਕੱਤੀ ਮਈ ਨੂੰ ਆਖਰਕਾਰ ਇਹ ਅੰਕੜਾ ਤਿੰਨ ਹਜ਼ਾਰ ਤਿੰਨ ਸੌ ਪਚਾਨਵੇਂ ਤੱਕ ਪਹੁੰਚ ਜਾਂਦਾ ਹੈ। ਤੇਜ਼ੀ ਦੇ ਨਾਲ ਕਰੋਨਾ ਪੂਰੇ ਦੇਸ਼ ਦੇ ਵਿੱਚ ਪੈਰ ਪਸਾਰਦਾ ਹੋਇਆ ਨਜ਼ਰ ਆ ਰਿਹਾ। ਬਾਈ ਮਈ, ਛੱਬੀ ਮਈ ਤੇ ਇਕੱਤੀ ਮਈ, ਇਹ ਤਿੰਨ ਵੱਖ-ਵੱਖ ਤਰੀਕਾਂ ਤੇ ਅੰਕੜੇ ਤੋਂ ਸਮਝਿਆ ਜਾ ਸਕਦਾ ਹੈ ਕਿ ਕਿਵੇਂ ਤੇਜ਼ੀ ਦੇ ਨਾਲ ਅੰਕੜਾ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਜੇਕਰ ਪਿਛਲੇ ਚੌਵੀ ਘੰਟਿਆਂ ਦੀ ਗੱਲ ਕਰੀਏ, ਚੌਵੀ ਘੰਟੇ ਦੇ ਵਿੱਚ ਕਰੋਨਾ ਦੇ ਦੇਸ਼ ਭਰ ਦੇ ਵਿੱਚ ਛੇ ਸੌ ਪਚਾਸੀ ਨਵੇਂ ਮਰੀਜ਼ ਸਾਹਮਣੇ ਆਏ ਨੇ। ਛੇ ਸੌ ਪਚਾਸੀ ਕਰੋਨਾ ਦੇ ਕੇਸ ਦਰਜ ਕੀਤੇ ਗਏ ਤੇ ਚੌਵੀ ਘੰਟਿਆਂ ਦੇ ਵਿੱਚ ਕਰੋਨਾ ਦੇ ਕਾਰਨ ਦੇਸ਼ ਦੇ ਵਿੱਚ ਚਾਰ ਮੌਤਾਂ ਹੋਈਆਂ ਨੇ। ਤਾਂ ਲਗਾਤਾਰ ਇਸ ਅੰਕੜੇ ਤੋਂ ਸਮਝਿਆ ਜਾ ਸਕਦਾ ਹੈ ਕਿ ਜਨਤਾ ਨੂੰ, ਲੋਕਾਂ ਨੂੰ ਇਸ ਨੂੰ ਜ਼ਰੂਰ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ, ਜਿਸ ਤਰੀਕੇ ਦੇ ਨਾਲ ਇਹ ਗ੍ਰਾਫ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ ਹੈ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਉੱਨੀ ਕਿਲੋ ਵਾਲਾ ਕਮਰਸ਼ੀਅਲ ਐਲਪੀਜੀ ਸਿਲੰਡਰ ਸਸਤਾ ਹੋ ਗਿਆ ਹੈ। ਕਮਰਸ਼ੀਅਲ ਸਿਲੰਡਰ ਦੀ ਕੀਮਤ ਦੇ ਵਿੱਚ ਚੌਵੀ ਰੁਪਏ ਦੀ ਕਟੌਤੀ ਕੀਤੀ ਗਈ ਹੈ ਤੇ ਅੱਜ ਤੋਂ ਨਵੀਆਂ ਕੀਮਤਾਂ ਲਾਗੂ ਵੀ ਹੋ ਗਈਆਂ ਨੇ। ਘਰੇਲੂ ਐਲਪੀਜੀ ਸਿਲੰਡਰ ਦੀ ਕੀਮਤ ਦੇ ਵਿੱਚ ਕੋਈ ਵੀ ਤਬਦੀਲੀ ਨਹੀਂ ਹੈ। ਬਿਲਕੁਲ ਸਾਫ਼ ਕਰ ਦਈਏ ਕਿ ਘਰੇਲੂ ਐਲਪੀਜੀ ਸਿਲੰਡਰ ਜੋ ਕਿ ਵਰਤੋਂ ਕੀਤੀ ਜਾਂਦੀ ਹੈ ਘਰਾਂ ਦੇ ਵਿੱਚ, ਉਸ ਦੀ ਕੀਮਤ ਦੇ ਵਿੱਚ ਨਾ ਤਾਂ ਕੋਈ ਕਟੌਤੀ ਕੀਤੀ ਗਈ ਹੈ, ਨਾ ਹੀ ਕੋਈ ਵਾਧਾ ਹੋਇਆ ਹੈ। ਆ ਕਮਰਸ਼ੀਅਲ ਸਿਲੰਡਰ ਜਿਹੜੇ ਕਿ ਵਰਤੇ ਜਾਂਦੇ ਨੇ ਉੱਨੀ ਕਿਲੋ ਵਾਲੇ, ਉਸ ਦੇ ਵਿੱਚ ਕਟੌਤੀ ਕੀਤੀ ਗਈ ਹੈ। ਰੇਟ ਪਹਿਲਾਂ ਦੇ ਨਾਲੋਂ ਚੌਵੀ ਰੁਪਏ ਘਟਾ ਦਿੱਤਾ ਗਿਆ ਹੈ ਤੇ ਜੋ ਇਹ ਕੀਮਤਾਂ ਘਟਾਈਆਂ ਗਈਆਂ ਨੇ, ਨਵੀਆਂ ਕੀਮਤਾਂ ਅੱਜ ਤੋਂ ਲਾਗੂ ਹੋ ਗਈਆਂ ਨੇ। ਅਗਲੀ ਖਬਰ ਪਟਿਆਲਾ ਦੇ ਨਾਲ ਜੁੜੀ ਹੋਈ ਹੈ, ਜਿੱਥੇ ਕਿ ਘਰਾਂ ਤੇ ਅਸਮਾਨੀ ਬਿਜਲੀ ਡਿੱਗੀ ਹੈ। ਬਿਜਲੀ ਡਿੱਗਣ ਦੇ ਨਾਲ ਤਿੰਨ ਘਰਾਂ ਦਾ ਵੱਡਾ ਨੁਕਸਾਨ ਹੋਇਆ ਹੈ। ਜਾਨੀ ਨੁਕਸਾਨ ਤੋਂ ਹਾਲਾਂਕਿ ਬਚਾਅ ਰਿਹਾ। ਘਰਾਂ ਦੇ ਪੱਖੇ, ਕੂਲਰ, ਇਨਵਰਟਰ, ਫਰਿੱਜ ਸੜੇ ਨੇ। ਪਰਿਵਾਰਾਂ ਨੇ ਪ੍ਰਸ਼ਾਸਨ ਤੋਂ ਨੁਕਸਾਨ ਦੀ ਭਰਪਾਈ ਦੀ ਵੀ ਮੰਗ ਕੀਤੀ ਹੈ, ਕਿਉਂਕਿ ਪਟਿਆਲਾ ਦੀ ਗੱਲ ਕਰੀਏ ਤਾਂ ਕੱਲ ਸ਼ਾਮ ਨੂੰ ਰਾਤ ਵੇਲੇ ਤੇਜ਼ ਬਾਰਿਸ਼ ਹੋਈ ਤੇ ਇਸ ਦੌਰਾਨ ਘਰਾਂ ਤੇ ਅਸਮਾਨੀ ਬਿਜਲੀ ਵੀ ਡਿੱਗੀ ਹੈ। ਬਿਜਲੀ ਡਿੱਗਣ ਦੇ ਨਾਲ ਤਿੰਨ ਘਰਾਂ ਦੇ ਵਿੱਚ ਵੱਡੇ ਪੱਧਰ ਤੇ ਨੁਕਸਾਨ ਹੋਇਆ। ਜਾਨੀ ਨੁਕਸਾਨ ਤੋਂ ਹਾਲਾਂਕਿ ਬਚਾਅ ਰਿਹਾ ਹੈ। ਘਰਾਂ ਦੇ ਪੱਖੇ, ਕੂਲਰ, ਇਨਵਰਟਰ, ਫਰਿੱਜ ਸੜ ਗਏ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਬਿਜਲੀ ਉਪਕਰਨ ਸੜੇ ਹੋਏ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਪਰਿਵਾਰ ਨੇ ਪ੍ਰਸ਼ਾਸਨ ਤੋਂ ਨੁਕਸਾਨ ਦੀ ਭਰਪਾਈ ਦੀ ਵੀ ਮੰਗ ਕੀਤੀ ਹੈ।
ਇਹ ਗਿਰ ਗਈ ਵੀਰ ਜੀ ਕੋਠੇ ਤੇ।
ਕਿੰਨੇ ਘਰਾਂ 'ਚ ਗਿਰੀ?
ਤਿੰਨ ਘਰਾਂ 'ਚ ਆ ਗਈ।
ਕੀ ਨੁਕਸਾਨ, ਜਾਨੀ ਨੁਕਸਾਨ ਤੇ ਨਹੀਂ ਕੋਈ ਹੋਇਆ ਹੈਗਾ?
ਜਾਨੀ ਨੁਕਸਾਨ ਨਹੀਂ ਕੋਈ ਹੋਇਆ, ਪਰ ਵੀਰ ਜੀ ਸਾਰਾ ਕੁਝ ਸੜ ਗਿਆ, ਕਿਸੇ ਸਾਰੇ ਏ ਤੋਂ ਜ਼ੈਡ ਚੀਜ਼ਾਂ ਸੜ ਗਈਆਂ, ਸਾਰਾ ਕੁਝ, ਲੈਂਟਰ ਵੀ ਫਟ ਗਿਆ, ਕੰਧਾਂ ਵੀ ਫਟ ਗਈਆਂ।
ਉਹ ਕੋਈ ਕੋਈ ਅੱਗ ਉੱਗ ਲੱਗੀ ਕਿਤੇ ਕੋਈ ਜਾਂ
ਅੱਗ ਅੰਦਰ ਵੀਰ ਜੀ ਬੱਲਬਾਂ ਨੂੰ, ਲਾਈਟਾਂ ਨੂੰ, ਸਾਰਿਆਂ ਨੂੰ ਲੱਗ ਗਈ ਦੀ, ਭੱਜ ਕੇ ਬਾਹਰ ਨਿਕਲ ਗਏ ਅਸੀਂ ਤੇ ਗੱਦੇ ਸੜ ਗਏ, ਬੈੱਡ ਸੜ ਗਏ।
ਬਚਾਅ ਹੋ ਗਿਆ ਕੋਈ?
ਬਸ ਵੀਰ ਜੀ ਬਚਾਓ, ਬਸ ਅਸੀਂ ਆਪੇ ਬਚੇ ਹਾਂ, ਹੋਰ ਤਾਂ ਕੋਈ ਨਹੀਂ ਬਚਿਆ ਹੈਗਾ।
ਉਧਰ ਉੱਤਰ ਭਾਰਤ ਦੇ ਵਿੱਚ ਮੌਸਮ ਬਦਲਿਆ। ਕੱਲ ਦੇਰ ਸ਼ਾਮ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੀਂਹ ਪਿਆ। ਤੇਜ਼ ਹਨੇਰੀ ਝੱਖੜ ਦੇ ਕਰਕੇ ਲੋਕਾਂ ਨੂੰ ਪਰੇਸ਼ਾਨੀ ਦਾ ਵੀ ਸਾਹਮਣਾ ਕਰਨਾ ਪਿਆ। ਪਹਾੜਾਂ ਦੇ ਵਿੱਚ ਵੀ ਲਗਾਤਾਰ ਮੀਂਹ ਪੈ ਰਿਹਾ ਤੇ ਬਰਫ਼ਬਾਰੀ ਹੋ ਰਹੀ ਹੈ। ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਦੋ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਇੱਕ ਪਾਸੇ ਮੈਦਾਨੀ ਇਲਾਕੇ ਦੀਆਂ ਤੇ ਇੱਕ ਪਾਸੇ ਪਹਾੜੀ ਇਲਾਕੇ ਦੀਆਂ। ਮੈਦਾਨੀ ਇਲਾਕੇ ਦੀਆਂ ਪਟਿਆਲਾ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਪਟਿਆਲਾ ਦੇ ਵਿੱਚ ਕੱਲ ਤੇਜ਼ ਮੀਂਹ ਪਿਆ, ਜਿਸ ਦੇ ਚੱਲਦਿਆਂ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ। ਦੂਜੇ ਪਾਸੇ ਮਨਾਲੀ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਇੱਥੇ ਮੀਂਹ ਵੀ ਪੈ ਰਿਹਾ ਤੇ ਮੀਂਹ ਦੇ ਨਾਲ ਨਾਲ ਬਰਫ਼ਬਾਰੀ ਵੀ ਹੋ ਰਹੀ ਹੈ। ਤਾਂ ਕਿਵੇਂ ਸੈਲਾਨੀ ਇਸ ਬਰਫ਼ਬਾਰੀ ਦਾ, ਮੀਂਹ ਦਾ ਆਨੰਦ ਮਾਣਦੇ ਹੋਏ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਪੂਰਾ ਇਲਾਕਾ ਬਰਫ਼ ਦੇ ਨਾਲ ਢੱਕਿਆ ਹੋਇਆ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ। ਤਾਂ ਮੌਸਮ ਦੋਵੇਂ ਪਾਸੇ ਬਦਲਿਆ, ਚਾਹੇ ਮੈਦਾਨੀ ਇਲਾਕਿਆਂ ਦੀ ਗੱਲ ਹੋਵੇ ਚਾਹੇ ਪਹਾੜੀ ਇਲਾਕਿਆਂ ਦੀ ਗੱਲ ਹੋਵੇ, ਤਾਂ ਦੋਵੇਂ ਜਗ੍ਹਾਵਾਂ ਤੇ ਹੀ ਤਾਪਮਾਨ ਦੇ ਵਿੱਚ ਗਿਰਾਵਟ ਆਈ ਹੈ।